ਫਰੀਦਕੋਟ ਲੋਕ ਸਭਾ ਸੀਟ ਖੂਬ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਜੀ ਹਾਂ, ਇੱਥੇ ਕਲਾਕਾਰਾਂ ਦਾ ਆਉਣਾ ਜਾਣਾ ਲੱਗਿਆ ਹੋਇਆ, ਕਲਾਕਾਰਾਂ ਦਾ ਤਾਂਤਾ ਲੱਗਿਆ ਹੋਇਆ। ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਹੰਸਰਾਜ ਹੰਸ, ਦੂਜੇ ਪਾਸੇ ਕਰਮਜੀਤ ਅਨਮੋਲ, ਜਿਨ੍ਹਾਂ ਕਾਰਨ ਕਲਾਕਾਰਾਂ ਦਾ ਤਾਂਤਾ ਲੱਗਿਆ ਹੋਇਆ। ਜੀ ਹਾਂ, ਹੰਸਰਾਜ ਹੰਸ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ, ਤੇ ਇਹੀ ਵਜ੍ਹਾ ਹੈ ਕਿ ਪੰਜਾਬੀ ਇੰਡਸਟਰੀ ਦੇ ਲੋਕਾਂ ਤੇ ਹੋਰ ਕਲਾਕਾਰਾਂ ਦੇ ਫਰੀਦਕੋਟ ਦੇ ਵਿੱਚ ਗੇੜੇ ਲੱਗ ਰਹੇ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਲਾਕਾਰ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰੀ ਪੈ ਰਹੇ ਨੇ, ਉੱਥੇ ਹੀ ਕਲਾਕਾਰ ਤੇ ਗਾਇਕ ਯੁਵਰਾਜ ਹੰਸ ਆਪਣੇ ਪਿਤਾ ਦੇ ਲਈ ਪ੍ਰਚਾਰ ਕਰਨ ਦੇ ਲਈ ਫਰੀਦਕੋਟ ਹਲਕੇ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਇੱਕ ਪਾਸੇ ਇਵੇਂ ਲੱਗ ਰਿਹਾ ਹੈ ਕਿ ਕਰਮਜੀਤ ਅਨਮੋਲ ਦੇ ਨਾਲ ਇੰਡਸਟਰੀ ਖੜੀ ਹੈ ਤੇ ਹੰਸਰਾਜ ਹੰਸ ਤੋਂ ਪਾਸਾ ਵੱਟ ਰਹੀ ਹੈ। ਹਾਲਾਂਕਿ ਯੁਵਰਾਜ ਹੰਸ ਦਾ ਇਹੀ ਕਹਿਣਾ ਹੈ ਕਿ ਅਸੀਂ ਕਲਾਕਾਰ ਹਾਂ ਤੇ ਇੱਕ ਦੂਜੇ ਦੇ ਨਾਲ ਹਾਂ। ਫਿਲਹਾਲ ਯੁਵਰਾਜ ਹੰਸ ਉਹਨਾਂ ਨੇ ਆਪਣੇ ਪਿਤਾ ਦੇ ਲਈ ਚੋਣ ਪ੍ਰਚਾਰ ਕੀਤਾ ਹੈ। ਜੀ ਹਾਂ, ਯੁਵਰਾਜ ਹੰਸ ਜੋ ਨੇ ਉਹ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਤੇ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਆਪਣੇ ਪਿਤਾ ਲਈ ਵੋਟਾਂ ਮੰਗਦੇ ਦਿਖਾਈ ਦਿੱਤੇ। ਇਸ ਦੌਰਾਨ ਉਹਨਾਂ ਨੇ ਫਰੀਦਕੋਟੀਆਂ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪਿਤਾ ਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਉੱਥੇ ਭੰਗੜੇ ਪੈਂਦੇ ਵੀ ਦਿਖਾਈ ਦਿੱਤੇ ਤੇ ਯੁਵਰਾਜ ਹੰਸ ਦੀ ਗਾਇਕੀ ਵੀ ਲੋਕਾਂ ਨੂੰ ਸੁਣਨ ਨੂੰ ਮਿਲੀ। ਪ੍ਰਚਾਰ ਦੌਰਾਨ ਯੁਵਰਾਜ ਹੰਸ ਨੇ ਪਿਤਾ ਹੰਸਰਾਜ ਹੰਸ ਦੇ ਹੱਕ 'ਚ ਵੋਟ ਦੀ ਅਪੀਲ ਕਰਦਿਆਂ ਇੱਕ ਮੌਕਾ ਮੰਗਿਆ।
ਅਹ ਅੱਜ ਮੇਰਾ ਪਹਿਲਾ ਦਿਨ ਹੈ ਜੀ ਕੈਂਪੇਨਿੰਗ ਦਾ। ਮੋਗੇ ਪਹੁੰਚਿਆ, ਮੋਗੇ ਤੋਂ ਸ਼ੁਰੂਆਤ ਕੀਤੀ ਆ। ਬੜਾ ਪਿਆਰ ਮਿਲ ਰਿਹਾ, ਬੜੇ ਪਿਆਰੇ ਲੋਕ ਨੇ ਇੱਥੇ ਸਾਰੇ ਜਾਣੇ। ਅਹ ਬਸ ਇਹੀ ਹੈ ਕਿ ਇੱਕ ਤਰੀਕ ਨੂੰ ਤੁਸੀਂ ਮੇਰੇ ਫਾਦਰ ਜਨਾਬ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੂੰ ਵੋਟ ਪਾਓ ਤੇ ਜਿਤਾਓ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਿਰੋਧ ਹੋ ਰਿਹਾ ਹੈਗਾ, ਉਹ ਤੁਹਾਨੂੰ ਕੀ ਲੱਗਦਾ ਕਿ ਇਸੇ ਤਰ੍ਹਾਂ ਵਿਰੋਧ ਰਹੇਗਾ ਜਾਂ
ਨਹੀਂ ਜੀ, ਮੇਰੇ ਡੈਡ ਇੰਨੇ ਪਿਆਰੇ ਨੇ, ਉਹਨਾਂ ਨੇ ਪਿਆਰ ਨਾਲ ਸਾਰਿਆਂ ਨੂੰ ਮਨਾ ਲੈਣਾ, ਅਹ ਮੈਨੂੰ ਪਤਾ ਹੈ। ਔਰ ਅਹ, ਸਾਡੀ ਫੈਮਿਲੀ ਦਾ ਇਹੀ ਦਸਤੂਰ ਆ, ਇਹੀ ਰਿਵਾਜ਼ ਆ ਕਿ ਗੁੱਸੇ ਨੂੰ ਪਿਆਰ ਨਾਲ ਮਨਾ ਲਈਦਾ ਜਾਂ ਗਾ ਕੇ ਮਨਾ ਲਈਦਾ ਸੀ, ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ।
ਤੁਸੀਂ ਹੰਸਰਾਜ ਦੇ ਬੇਟੇ ਹੋ, ਅੱਜ ਉਹਨਾਂ ਦੀ ਸਪੋਰਟ ਕਰ ਰਹੇ ਹੋ, ਵਿਰੋਧ ਹੋ ਰਿਹਾ ਵਾ, ਕਿਉਂ ਹੋ ਰਿਹਾ ਵਿਰੋਧ?
ਵਿਰੋਧ ਮੈਨੂੰ ਆਪ ਨਹੀਂ ਸਮਝ ਆ ਰਹੀ ਜੀ ਕਿਉਂ ਹੋ ਰਿਹਾ, ਬਟ ਚਲੋ ਅਹ, ਜੇ ਵਿਰੋਧ ਕਰ ਵੀ ਰਹੇ ਨੇ ਤਾਂ ਮੈਂ ਕਹਿੰਦਾ ਠੀਕ ਹੈ, ਉਹਨਾਂ ਦਾ ਰਾਈਟ ਹੈ ਜੀ ਵਿਰੋਧ ਕਰਨਾ, ਬਟ ਕੁਝ ਤਰੀਕਾ ਉਹਨਾਂ ਦਾ ਮੈਨੂੰ ਸਾਰਿਆਂ ਨੂੰ ਨਹੀਂ ਸ਼ੋਭਾ ਦੇ ਰਿਹਾ ਜਾਂ ਅੱਛਾ ਨਹੀਂ ਲੱਗ ਰਿਹਾ। ਮੈਂ ਇਹੀ ਅਪੀਲ ਕਰੂੰਗਾ, ਤੁਹਾਡੇ ਆਪਣੇ ਬੱਚਿਆਂ ਦੀ ਅਸੀਂ ਅਹ, ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਹਮੇਸ਼ਾ ਹੀ ਪਿਆਰ, ਸਤਿਕਾਰ, ਹਰ ਕੁਛ ਦਿੱਤਾ, ਤੇ ਜੇ ਤੁਹਾਨੂੰ ਲੱਗਦਾ ਵੀ ਕੁਛ ਗਲਤ ਆ ਜਾਂ ਇਹ ਆ ਤਾਂ ਹੱਥ ਜੋੜ ਕੇ ਮਾਫੀ ਆ, ਗਲਤੀ।
ਤੁਸੀਂ ਕਹਿ ਰਹੇ ਹੋ ਰਾਈਟ ਆ ਉਹਨਾਂ ਦਾ, ਕੀ ਰਾਈਟ ਆ? ਕਿਉਂ, ਕੀ ਮੰਗਾਂ ਜੀ ਕਿਸਾਨਾਂ ਦੀ ਅਹ, ਮੰਗ ਰਹੇ ਨੇ?
ਮੈਨੂੰ ਨਹੀਂ ਪਤਾ ਜੀ ਕੀ ਮੰਗ ਰਹੇ ਨੇ ਉਹ, ਬਟ ਮੈਂ ਇਹੀ ਕਹਿੰਦਾ ਅਹ, ਕਿ ਦੇਖੋ, ਕੁਛ ਲਿਮਿਟਿਡ ਜਿਹੜੇ ਹੈਗੇ ਨੇ ਲੋਕ, ਉਹ ਇੱਕ ਪ੍ਰੋਪਗੈਂਡਾ ਵੀ ਚਲਾ ਰਹੇ ਨੇ ਕੁਛ ਉਹਨਾਂ ਦੇ ਖਿਲਾਫ, ਕਿ ਕਿਉਂਕਿ ਕੈਂਡੀਡੇਟਸ ਤਾਂ ਹੋਰ ਵੀ ਬਹੁਤ ਨੇ, ਬਟ ਜ਼ਿਆਦਾ ਉਹਨਾਂ ਦਾ ਹੀ ਹੋ ਰਿਹਾ, ਤੇ ਤਾਂ ਕਰਕੇ ਕੱਲ੍ਹ ਇਮੋਸ਼ਨਲ ਵੀ ਹੋ ਗਏ ਸੀਗੇ ਕਿ ਕਿਉਂ ਮੇਰੇ ਨਾਲ ਹੀ ਕਿਉਂ ਇੱਦਾਂ ਕਰ ਰਹੇ। ਬਸ ਸਾਨੂੰ ਇਹੀ ਆ, ਬੀਇੰਗ ਅ ਸਨ ਮੈਂ ਉਹਨਾਂ ਦੇ ਨਾਲ ਖੜਾ ਹਾਂ, ਅਹ ਉਹਨਾਂ ਦੀ ਕੈਂਪੇਨਿੰਗ ਤੇ ਆਇਆ। ਬਸ ਮੈਂ ਇਹੀ ਕਹਿ ਰਿਹਾ, ਜੋ ਵੀ ਤੁਹਾਡੀਆਂ ਮੰਗਾਂ ਨੇ ਇੱਕ ਵਾਰੀ ਸਾਨੂੰ ਗੌਰ 'ਚ ਲਿਆਓ, ਅਸੀਂ ਕੋਸ਼ਿਸ਼ ਕਰਾਂਗੇ ਜੀ ਜੋ ਵੀ ਤੁਹਾਡੇ ਹਿੱਸੇ ਗਿਲੇ ਹੈ।
ਤੁਸੀਂ ਅੱਜ ਕਾਫੀ ਲੋਕਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਪਿਆਰ ਲੋਕਾਂ ਦੇ ਨੂੰ ਮਿਲਿਆ?
ਬਹੁਤ ਅੱਛਾ। ਅਹ ਮੈਂ ਜਿਵੇਂ ਦੱਸਿਆ ਜੀ, ਮੋਗੇ ਦੂਜੀ ਵਾਰੀ ਆਇਆ। ਪਹਿਲੀ ਵਾਰੀ ਮੈਂ ਉਦੋਂ ਆਇਆ ਸੀ ਜਦੋਂ ਮੇਰੀ ਫਿਲਮ ਸਟਾਰਟ ਹੋਣੀ ਸੀ ਬੁਰਰਾ, ਤੇ ਅੱਜ ਦੂਜੀ ਵਾਰ ਮੈਨੂੰ ਮੌਕਾ ਮਿਲਿਆ ਮੋਗੇ ਆਉਣ ਦਾ। ਬੜੇ ਪਿਆਰੇ ਲੋਕ ਨੇ ਇੱਥੇ, ਉਦੋਂ ਵੀ ਬਹੁਤ ਪਿਆਰ ਮਿਲਿਆ ਸੀ ਤੇ ਅੱਜ ਵੀ ਬਹੁਤ ਪਿਆਰ ਮਿਲ ਰਿਹਾ।
ਕੀ ਮੈਸੇਜ ਕੀ
ਕਿਸਾਨੀ ਧਰਨੇ ਦੌਰਾਨ ਇੱਕ ਕਿਸਾਨ ਦੀ ਜਦੋਂ ਮੌਤ ਹੋਈ ਸੀ, ਉਦੋਂ ਉਹਨਾਂ ਨੇ ਕਿਸਾਨਾਂ ਨੇ ਕਾਫੀ ਕੁਛ ਮੋਦੀ ਤੋਂ ਮੰਗਾਂ ਮਨਵਾਈਆਂ ਸੀ, ਕੁਛ ਉਹਨਾਂ ਨੇ ਮੰਨ ਵੀ ਲਈਆਂ ਸੀ, ਕੁਛ ਰਹਿੰਦੀਆਂ ਸੀ। ਉਸੇ ਦੌਰਾਨ ਉਹਨਾਂ ਦੀਆਂ ਕਿਸਾਨੀ ਮੰਗਾਂ ਹਜੇ ਤੱਕ ਬਰਕਰਾਰ ਹੈ। ਕੀ ਇਹ ਮੰਗਾਂ ਇਹਨਾਂ ਕੋਲ ਪਹੁੰਚੀਆਂ ਕਿ ਨਹੀਂ?
ਮੈਂ ਉਹੀ ਕਹਿ ਰਿਹਾ ਕਿ ਇੱਕ ਡੈਡ ਨੇ ਵੀ ਉਦੋਂ ਕਿਹਾ ਸੀ ਕਿ ਤੁਸੀਂ ਐਟਲੀਸਟ ਮੈਨੂੰ ਮੌਕਾ ਤਾਂ ਦਿਓ ਇੱਕ। ਤੁਸੀਂ ਸਾਰਿਆਂ ਨੂੰ ਮੌਕਾ ਦਿੱਤਾ ਜੀ, ਦੇਖ ਕੇ ਦੇਖ ਮੌਕਾ ਦੇ ਕੇ ਦੇਖਿਆ ਵੀ ਆ। ਔਰ ਮੈਨੂੰ ਇਹ ਵੀ ਪਤਾ ਡੈਡੀ ਜੀ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲੜੀ ਆ, ਚਾਹੇ ਉਹ ਕੁਛ ਵੀ ਹੋਣ, it's not about party ਜਾਂ ਕੁਛ ਵੀ।
Subscribe to One India channel and never miss an update.